10, 11, 12 ਸੀ, ਹੁਣ 5 ਦਿਨ ਦੀ ਹੋਰ ਵਧਾ ਦਿੱਤੀ ਗਈ ਆ। 17 ਤਰੀਕ ਨੂੰ ਹੀ ਪਟਿਆਲੇ ਹੈੱਡ ਆਫਿਸ ਗੇਟ ਬੰਦ ਕਰਕੇ ਸੂਬਾ ਪੱਧਰੀ ਸਾਰੀਆਂ ਜਥੇਬੰਦੀਆਂ ਮੁਲਾਜ਼ਮਾਂ, ਜੁਆਇੰਟ ਫੋਰਮ, ਏਕਤਾ ਮੰਚ, ਜੇਈ ਐਸੋਸੀਏਸ਼ਨ ਤੇ ਬਾਕੀ ਜਿਹੜੇ ਠੇਕਾ ਮੁਲਾਜ਼ਮ, ਕੰਟਰੈਕਟ ਮੁਲਾਜ਼ਮ, ਟੋਟਲ ਜਥੇਬੰਦੀਆਂ ਨੇ, ਨਾਲ ਸਾਡੀਆਂ ਕਿਸਾਨ ਜਥੇਬੰਦੀਆਂ ਸਮੂਹ ਨੇ ਜਿਹੜਾ ਸਾਨੂੰ ਬਹੁਤ ਜ਼ਿਆਦਾ ਹੰਗਾਮਾ ਦਿੱਤਾ ਤੇ ਸਾਡੇ ਨਾਲ ਸਹਿਮਤੀ ਦਿੱਤੀ ਆ ਔਰ ਸਾਡੇ ਪ੍ਰਦਰਸ਼ਨ ਦੇ ਵਿੱਚ ਵੀ ਆ ਰਹੇ ਆ। ਅਸੀਂ ਵੇਖੋ ਪਬਲਿਕ ਦੀ ਲਾਈਟ ਨਹੀਂ ਖਰਾਬ ਕਰਨੀ ਚਾਹੁੰਦੇ, ਅਦਾਰਾ ਸਾਡਾ ਜਿਹੜਾ ਪਬਲਿਕ ਦੇ ਹਿੱਤ 'ਚ ਆ, ਪਰ ਮੈਨੇਜਮੈਂਟ ਦੀਆਂ ਇੰਨੀਆਂ ਮਾੜੀਆਂ ਨੀਤੀਆਂ। ਕੱਲ੍ਹ ਵੀ ਮੈਨੇਜਮੈਂਟ ਨੇ ਸਾਡੀ ਜੁਆਇੰਟ ਫੋਰਮ ਏਕਤਾ ਮੰਚ ਨੂੰ ਮੀਟਿੰਗ ਦੇ ਕੇ ਜੇਈ ਐਸੋਸੀਏਸ਼ਨ ਨਾਲ 5 ਵਜੇ ਤੋਂ ਮੀਟਿੰਗ ਕਰਕੇ ਰਾਤ 9 ਵਜੇ ਤੱਕ ਮੀਟਿੰਗ ਚੱਲਦੀ ਰਹੀ। ਸਹਿਮਤੀਆਂ ਬਣ ਗਈਆਂ, ਪਹਿਲਾਂ ਹੀ ਬਣੀਆਂ 15 ਮੰਗਾਂ ਦੇ। ਜੁਆਇੰਟ ਫੋਰਮ ਨੇ ਇੱਥੋਂ ਤੱਕ ਕਹਿ ਤਾ ਵੀ ਚਲੋ ਆਹ ਜਿਹੜੀਆਂ ਜ਼ਰੂਰੀ ਆ, ਇਹਦਾ ਸਾਨੂੰ ਸਰਕੂਲਰ ਜਾਰੀ ਕਰਕੇ ਲਿਖਤੀ ਰੂਪ 'ਚ ਦੇ ਦਿਓ। ਮੰਨ ਕੇ ਸਭ ਕੁਝ ਕਰਕੇ ਤੇ ਘੰਟੇ ਬਾਅਦ ਫੇਰ ਜਵਾਬ ਦਿੱਤਾ ਵੀ ਅਸੀਂ ਲਿਖ ਕੇ ਨਹੀਂ ਦੇ ਸਕਦੇ, ਟਾਲ ਮਟੋਲ ਨੀਤੀ, ਅਸੀਂ 24 ਨੂੰ ਦੇਵਾਂਗੇ। ਸਾਡੇ ਨਾਲ ਇੱਦਾਂ ਹੀ ਪਹਿਲੋਂ ਜੁਲਾਈ ਦੇ ਵਿੱਚ ਇਹਨਾਂ ਕਿਹਾ 31 ਜੁਲਾਈ ਨੂੰ ਕਰ ਦਿਆਂਗੇ, ਫਿਰ 31 ਜੁਲਾਈ ਨੂੰ ਮੀਟਿੰਗ ਹੋਈ ਤੇ ਉੱਥੇ ਇਹਨਾਂ ਨੇ ਇਹ ਇਸ਼ੂ ਬਣਾ ਲਿਆ ਵੀ ਭਗਵੰਤ ਮਾਨ ਜੀ ਜਿਹੜਾ 15 ਅਗਸਤ ਨੂੰ ਜਿਹੜਾ ਐਲਾਨ ਕਰਨਗੇ। ਸਾਡੇ ਸਾਰੇ ਮੁਲਾਜ਼ਮ ਟੀਵੀਆਂ ਦੇ ਚੈਨਲ ਅੱਗੇ ਬੈਠੇ ਰਹੇ, 15 ਅਗਸਤ ਨੂੰ ਸਾਡੀਆਂ ਜਾਇਜ਼ ਮੰਗਾਂ ਦਾ ਐਲਾਨ ਹੋ ਜਾਣਾ। ਉਸ ਤੋਂ ਬਾਅਦ ਫਿਰ ਨਹੀਂ ਕੀਤੀਆਂ, ਫਿਰ ਅਸੀਂ ਮੀਟਿੰਗਾਂ ਕੀਤੀਆਂ, ਸਾਨੂੰ ਮਜਬੂਰਨ ਵਾਰਸ ਲੱਖ ਰੁਪਈਆ ਵਸੂਲ ਕੇ ਨੌਕਰੀਆਂ ਦੇਣ ਦੇ ਆ। ਇਹਨਾਂ ਆਪਣੇ ਕੋਲੋਂ ਕੀ ਦੇ ਰਹੇ ਆ? ਫਿਰ ਸਾਡੇ ਆਰਟੀਐਮ ਤੇ ਓਸੀ ਦਾ ਪੇ ਬੈਂਡ ਦਾ ਬੜਾ ਫਰਕ ਸੀ, ਉਹ ਵੀ ਗੱਲ ਇਹਨਾਂ ਮੰਗ ਮੰਨ ਲਈ ਆ। ਬਾਕੀ ਸਾਡਾ ਅਦਾਰੇ 'ਚ ਵੇਖੋ, ਸਟਾਫ ਘੱਟ ਹੋਣ ਕਰਕੇ ਤੇ ਇਹ ਕੱਚੇ ਮੁਲਾਜ਼ਮ ਜਿਹੜੇ ਸੀਐਸਬੀ ਜਾਂ ਦੂਜੇ ਤੀਜੇ ਸਾਡੇ ਰੈਗੂਲਰ ਮੁਲਾਜ਼ਮ ਆ, ਜਦੋਂ ਸਟਾਫ ਵੀ 15-20% ਸਾਡੇ ਕੋਲ ਰਹਿ ਗਿਆ, ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਘੱਟ ਸਟਾਫ ਹੋਣ ਕਰਕੇ। ਕਾਹਲੀ ਕਰਦੇ ਆ ਕਿਉਂਕਿ ਕੰਪਲੇਂਟਾਂ ਜ਼ਿਆਦੀਆਂ, ਬੱਤੀ ਜ਼ਿਆਦੀ ਬੰਦ, ਪਬਲਿਕ ਕਾਹਲ ਪੈਂਦੀ ਆ। ਕਰਦੇ ਆ ਜੇ ਬੰਦਾ ਡੈਥ ਹੋ ਗਈ, ਮਰ ਗਿਆ, ਪੰਜਾਬ ਸਰਕਾਰ ਨੇ ਕਾਨੂੰਨ ਬਣਾਇਆ ਵਾ, ਪੁਲਿਸ ਮੁਲਾਜ਼ਮ ਦੀ ਡੈਥ ਹੋ ਜੇ ਕਰੋੜ ਰੁਪਈਆ ਦਿੰਦੇ ਆ, ਆਪਣੇ ਅਗਨੀਵੀਰ ਦੀ ਹੋ ਜੇ ਕਰੋੜ ਰੁਪਈਆ ਦਿੰਦੇ ਆ, ਹੋਰ ਡਿਪਾਰਟਮੈਂਟ ਦਾ ਡਿਊਟੀ ਸਮੇਂ ਹੋ ਗਏ 1 ਕਰੋੜ ਰੁਪਈਆ ਸ਼ਹੀਦੀ ਦਾ ਐਲਾਨ ਕਰਦੇ ਆ। ਸਾਡੇ ਐ ਪੈਡੀ ਸੀਜ਼ਨ 25 ਤੋਂ 30 ਮੁਲਾਜ਼ਮ ਜਿਹੜੇ ਇੱਦਾਂ ਝੁਲਸ ਕੇ ਮਰ ਗਏ ਆ, ਕਈਆਂ ਦੀਆਂ ਬਾਹਾਂ ਵੱਢੀਆਂ ਗਈਆਂ ਵਾ। ਇਹ 1 ਰੁਪਈਆ ਨਹੀਂ ਐਲਾਨ ਕਰਦੀ। ਅਸੀਂ 1 ਕਰੋੜ ਦੇ ਸ਼ਹੀਦੀ ਦਾ ਮੰਗਿਆ ਸੀ, ਹੁਣ ਇਹਨਾਂ ਨੇ 25 ਲੱਖ ਰੁਪਈਆ, ਕੱਲ੍ਹ 30 ਲੱਖ ਦੀ ਸਹਿਮਤੀ ਬਣ ਗਈ। ਅਸੀਂ ਕਿਹਾ ਚਲੋ ਫਿਲਹਾਲ 30 ਦੇ ਕਰੋ, ਪਰ ਸਰਕੂਲਰ ਜਾਰੀ ਕਰੋ। ਜਦੋਂ ਸਰਕੂਲਰ ਜਾਰੀ ਕਰਨੀ ਉਹਦੀ ਉਦੋਂ ਭੱਜ ਜਾਂਦੇ ਆ। ਇਹ ਕਰਕੇ ਇੱਕ ਸਾਡੀ ਨਵੀਂ ਜਿਹੜੀ ਮੁਲਾਜ਼ਮ ਦੀ ਭਰਤੀ ਕੀਤੀ ਜਾਵੇ, ਇੱਕ ਸਾਡੇ ਏਲਮਾ ਦੀ ਪ੍ਰਮੋਸ਼ਨ ਦਾ ਸੀ, 295/19 ਦਾ ਸੀ। ਸਾਰੀਆਂ ਮੰਗਾਂ ਕੱਲ੍ਹ ਮੰਨ ਲਈਆਂ ਵਿੱਚੋਂ ਅੱਠ ਸੱਤ ਮੰਗਾਂ ਮੰਨ ਕੇ 1 ਘੰਟਾ ਜੁਆਇੰਟ ਫੋਰਮ ਬਿਠਾ ਕੇ, ਸਾਡਾ ਦਿਲ ਨਹੀਂ ਕਰਦਾ ਐਦਾਂ ਧਰਨੇ ਮੁਜ਼ਾਹਰੇ ਕਰਨ ਨੂੰ, ਕਿਉਂਕਿ ਲਾਈਟ ਬਹੁਤ ਜ਼ਰੂਰੀ ਆ। ਉੱਤੇ ਪੈਡੀ ਸੀਜ਼ਨ, ਲੋਕਾਂ ਦੇ ਬੰਬੀਆਂ ਦੇ ਬੰਦ, ਝੋਨਿਆਂ ਨੂੰ ਪਾਣੀ ਚਾਹੀਦਾ ਫਸਲਾਂ 'ਚ। ਪਰ ਅਸੀਂ ਕਿਸਾਨਾਂ ਦੇ ਧੰਨਵਾਦ ਵਾ, ਉਹ ਇੰਨਾ ਕੋਈ ਨੁਕਸਾਨ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਜੇ ਇਹਨਾਂ ਨਾ ਕੀਤਾ ਸਰਦਾਰ
ਦੀ ਮੈਰਿਜ ਹੁਣ ਹੋਈ ਆ, ਉਹਨਾਂ ਦਾ ਕੋਈ ਭਵਿੱਖ ਨਹੀਂ ਪਿੱਛੇ ਰਹਿ ਗਿਆ ਜੀ। ਤੇ ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਜੋ ਵੀ ਬਣਦਾ ਬੈਨੀਫਿਟ ਆ ਸਾਨੂੰ ਦਿੱਤਾ ਜਾਵੇ ਤੇ ਨਾਲ ਦੀ ਨਾਲ ਜੋ ਵੀ ਸਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਅਸੀਂ ਕੋਈ ਜ਼ਿਆਦਾ ਸਰਕਾਰ ਕੋਲੋਂ ਨਹੀਂ ਮੰਗਦੇ, ਅਸੀਂ ਤੇ ਜਾਇਜ਼ ਹੀ ਮੰਗਾਂ ਸਾਡੀਆਂ। ਜਿਵੇਂ ਸਾਡੇ ਮਹਿਕਮੇ ਦੇ ਵਿੱਚ ਮੁਲਾਜ਼ਮ ਤੁਹਾਨੂੰ ਪਤਾ ਹੀ ਆ ਕਾਫੀ ਘਟ ਚੁੱਕੇ ਨੇ, ਅਸੀਂ ਕਹਿੰਦੇ ਆ ਕਿ ਨਵੀਂ ਭਰਤੀ ਕੀਤੀ ਜਾਵੇ, ਉਹਨਾਂ ਨੂੰ ਰੈਗੂਲਰ ਭਰਤੀ ਕੀਤਾ ਜਾਵੇ। ਤਿੰਨ ਤਿੰਨ ਕਿਉਂ ਸ਼ੋਸ਼ਣ ਕਰਦੇ ਪਏ ਨੇ ਸਾਡਾ ਕਿ ਤਿੰਨ ਤਿੰਨ ਸਾਲ ਪ੍ਰੋਵੀਜ਼ਨਲ ਪੀਰੀਅਡ ਤੇ ਕੱਢਤਾ, ਕਿਸੇ ਦਾ ਕੁਛ ਹੋ ਗਿਆ। ਕਈ ਸਾਡੇ ਸਾਥੀ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਡੈਥ ਹੋ ਚੁੱਕੀ ਆ ਤੇ ਉਹਨਾਂ ਨੂੰ ਕੋਈ ਵੀ ਜਿਵੇਂ ਪੈਨਸ਼ਨ ਸਕੀਮ ਹੀ ਮੰਨ ਕੇ ਚੱਲੀਏ, ਉਹ NPS ਚੱਲਦੀ ਪਈ ਸੀ। ਕਈ ਸਾਥੀਆਂ ਸਾਡਿਆਂ ਦਾ 5-5, 6-6 ਲੱਖ ਰੁਪਈਆ ਇਹਨਾਂ ਨੇ ਕਟੌਤੀ ਕੀਤੀ ਆ। ਉਹਦੇ ਉੱਤੇ ਕੀ ਦਿੰਦੇ ਪਏ ਆ ਸਾਨੂੰ? 1000 1500 ਰੁਪਈਆ ਪੈਨਸ਼ਨ ਦਿੰਦੇ ਪਏ ਆ। ਉਹ ਕੋਈ ਜਾਇਜ਼ ਥੋੜ੍ਹਾ। ਜੇ 5 ਲੱਖ ਰੁਪਈਆ ਅੱਜ ਮੰਨ ਕੇ ਚੱਲੀਏ, ਜੇ 2% ਨਾਲ ਵੀ ਆ, 10,000 ਰੁਪਈਆ ਉਹਦਾ ਬਣਦਾ। ਜੇ 1% ਨਾਲ ਮੰਨ ਕੇ ਚੱਲੀਏ, 5000 ਰੁਪਈਆ ਬਣਦਾ। ਜੇ 25% ਨਾਲ ਵੀ ਮੰਨ ਕੇ ਚੱਲੀਏ ਤੇ 2500 ਰੁਪਈਆ ਬਣਦਾ। ਤੇ ਸਾਨੂੰ ਸਰਕਾਰ ਦੇ ਕੀ ਰਹੀ ਹੈ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਪਿਆ। ਬਾਕੀ ਜਿਹੜੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਬਹੁਤ ਸਾਥ ਦੇ ਰਹੀਆਂ ਵਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।